ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜੋ ਕਿ ਹੜ੍ਹ ਪੀੜਤ ਮੀਂਹ ਨੇ ਭਾਰੀ ਨੁਕਸਾਨ ਕੀਤਾ ਹੋਇਆ, ਉਹਨਾਂ ਦੀ ਬਾਬਤ ਅਸੀਂ ਆ ਲੋਪੋ ਪਿੰਡ ਦੇ ਮੁੰਡੇ ਇਕੱਠੇ ਹੋਏ ਆ। ਪਹਿਲਾਂ ਅੱਜ ਸਵੇਰੇ ਸੁਖਜਿੰਦਰ ਸਿੰਘ ਲੋਪੋ ਸੌਂਕੀ ਸਰਦਾਰ ਨੇ ਵੀਡੀਓ ਪਾਈ ਸੀ ਕਿ ਆਪਾਂ ਉੱਥੇ ਉੱਥੇ ਰਾਸ਼ਨ ਦੇ ਕੇ ਆਉਣਾ, ਤੇ ਬਾਈ ਕਾਲੇ ਹੁਣੀ ਉੱਥੇ ਜਾ ਕੇ ਆਏ ਆ, ਹਨਾ ਬਾਈ? ਤੁਸੀਂ ਉੱਥੇ ਕੱਢਿਆ ਏ ਗੇੜਾ ਵੀ।
ਹੂੰ, ਜਾ ਕੇ ਆਏ। ਹਾਂ।
ਬਾਕੀ ਦੱਸੋ ਬਾਈ ਕਿੱਥੇ ਨੁਕਸਾਨ ਆ, ਆਪਾਂ ਸਹੀ ਤਰ੍ਹਾਂ ਸਹੀ ਜਗ੍ਹਾ ਤੇ ਹੈ ਨਾ, ਆਪਾਂ ਆਪਾਂ ਸਾਰਾ ਜਿਹੜਾ ਰਾਸ਼ਨ ਵਗੈਰਾ ਜਾਂ ਕੁਛ ਵੀ ਸਾਰੇ ਲੋਪੋ ਪਿੰਡ ਵੱਲੋਂ ਹੀ ਆ ਵੀਰੇ ਇਹ ਵੀਡੀਓ। ਆਏ ਨਹੀਂ ਕੋਈ ਜਾਂ ਪਾਰਟੀ ਬਾਈ ਜਾਂ ਕਿਸੇ ਆਏ ਨਹੀਂ ਗਏ, ਸਾਰੇ ਪਿੰਡ ਨੇ ਸਹਿਯੋਗ ਕਰਨਾ ਏ। ਤੇ ਅਸੀਂ ਟਰੈਕਟਰ ਟਰਾਲੀ ਲੈ ਕੇ ਕੱਲ ਨੂੰ ਸਵੇਰ ਤੋਂ ਸਵੇਰ ਤੋਂ ਹੀ ਲੱਗਣਾ ਨਾ ਆਪਾਂ ਬਾਈ ਕਿਹੜਾ
ਹਾਂ ਹਾਂ।
ਸਵੇਰੇ ਸਵੇਰੇ
ਇਕੱਠੇ ਕਰਨਾ। ਹਾਂ, ਜੇ ਜਿਹਨੇ ਵੀ ਬਾਈ ਤਿਲ ਫੁੱਲ ਜਿੰਨਾ ਵੀ ਜਿਹਨੇ ਵੀ ਮਾੜਾ ਮੋਟਾ ਜਿਵੇਂ ਵੀ ਸਹਿਯੋਗ ਕਰਨਾ ਉਹ ਉਵੇਂ ਕਰ ਸਕਦਾ। ਬਾਕੀ ਬਾਈ ਆ ਨਾਲ ਖੜੇ ਆ, ਦੱਸਿਓ ਜੀ ਕਿਵੇਂ ਉਧਰ ਕੀ ਮਾਹੌਲ ਆ ਬਾਈ?
ਹੂੰ। ਉੱਥੇ ਆਪਾਂ ਬਾਈ ਜਾ ਕੇ ਆਏ ਸੀ, ਪਰਸੋਂ ਗਏ ਸੀਗੇ ਉੱਥੇ।
ਹਾਂਜੀ ਹਾਂਜੀ ਹਾਂਜੀ
ਤੇ ਜਿਹੜੇ ਵੀ ਭੈਣ ਭਾਈ ਰਾਸ਼ਨ ਲੈ ਕੇ ਜਾਂਦੇ ਆ, ਤੇ ਉਹ ਪਹਿਲਾਂ ਆਪਦਾ ਉੱਥੇ ਪਤਾ ਕਰਕੇ ਜਿਹੜੇ ਬੰਦੇ ਨੂੰ ਲੋੜ ਆ ਚੀਜ਼ ਦੀ, ਉਹਨੂੰ ਚੀਜ਼ ਪਹੁੰਚਾਓ।
ਹਾਂਜੀ। ਹਾਂਜੀ।
ਉੱਥੇ ਕਈ ਬੰਦੇ ਇਦਾਂ ਦੇ ਵੀ ਫਿਰਦੇ, ਉਹਨਾਂ ਦਾ ਨੁਕਸਾਨ ਨਹੀਂ ਹੋਇਆ ਤੇ ਉਹ ਲੈ ਜਾਂਦੇ ਆ ਤੇ ਦੂਜੇ ਰਹਿ ਜਾਂਦੇ ਆ।
ਹੂੰ ਹੂੰ
ਤੇ ਆਪਣੇ ਪਿੰਡ ਦੇ ਵਿੱਚ ਇਹ ਮੁੰਡੇ ਗੇੜਾ ਦੇਣਗੇ, ਤੇ ਜਿਹੜੇ ਵੀ ਭੈਣ ਭਾਈਆਂ ਨੇ ਦਾਨ ਕਰਨਾ ਏ ਤੇ ਉਹ ਟਰਾਲੀ ਲੈ ਕੇ ਆਉਣਗੇ ਤੇ ਜ਼ਰੂਰ ਦਾਨ ਕਰਿਓ।
ਹੂੰ।
ਪੈਸੇ, ਕਣਕ ਤੇ ਹੋਰ ਦਾਲਾਂ, ਜਿਹੜੀ ਵੀ ਚੀਜ਼ ਦੀ ਲੋੜ ਹੋਈ ਜ਼ਰੂਰ ਦਾਨ ਕਰਿਓ। ਤੇ ਉੱਥੇ ਤੁਹਾਡਾ ਪਹੁੰਚਦਾ ਹੋ ਜਾਊਗਾ।
ਬਾਕੀ ਬਾਈ ਕਾਲੇ
ਤੂੜੀ ਬਾਬਿਆਂ ਨੂੰ।
ਹਾਂ, ਤੂੜੀ ਜਿੰਨੀ ਵੀ ਲੋੜ ਹੋਈ ਉਹ ਬਾਬਿਆਂ ਨੂੰ ਲੈ ਜਾਂਗੇ ਉੱਥੋਂ।
ਹਾਂਜੀ। ਬਾਕੀ ਬਾਈ ਕਾਲੇ ਆਪਾਂ ਸੁਖਜਿੰਦਰ ਬਾਈ ਤੋਂ ਹਨਾ ਲਾ ਕੇ ਫੋਨ ਜਾਂ ਉਹ ਤੋਂ ਪੁੱਛ ਲਾਂਗੇ ਬਾਈ ਕਿੱਥੇ ਲੋੜ ਆ, ਉਹ ਤੁਰਿਆ ਫਿਰਦਾ ਰਹਿੰਦਾ ਹਨਾ।
ਹਾਂ, ਆਪਣਾ ਬਾਈ ਸੁਖਜਿੰਦਰ, ਆਪਣਾ ਸੌਂਕੀ ਸਰਦਾਰ ਜਾ ਕੇ ਆਇਆ ਵਾ ਤੇ ਉਹਨੂੰ ਸਾਰੇ ਪਿੰਡਾਂ ਦਾ ਪਤਾ ਜਿੱਥੇ ਜਿਹੜੀ ਚੀਜ਼ ਦੀ ਲੋੜ ਆ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਵੀ ਭੈਣ ਭਾਈ ਨੇ ਜਿਹੜਿਆਂ ਨੇ ਵੀ ਰਾਸ਼ਨ ਲੈ ਕੇ ਜਾਣਾ, ਪਹਿਲਾਂ ਗੱਡੀ ਤੇ ਜਾ ਕੇ ਦੇਖ ਕੇ ਆਇਆ ਕਰੋ, ਫੇਰ ਉੱਥੇ ਰਾਸ਼ਨ ਲੈ ਕੇ ਜਾਇਓ।
ਹਾਂ ਬਹੁਤ।
ਜਿਹੜੇ ਜਿਹੜੇ ਵੀ ਭੈਣ ਭਾਈ ਅੱਡੋ ਅੱਡੀ ਪਿੰਡਾਂ ਚੋਂ ਜਾਂਦੇ ਆ, ਉਹ ਪਹਿਲਾਂ ਇੱਕ ਗੱਡੀ ਤੇ ਜਾ ਕੇ ਦੇਖ ਆਇਆ ਕਰੋ।
ਹੂੰ
ਜ਼ਿਆਦਾਤਰ ਆ ਜਿਹੜੇ ਆਪਣੇ ਲੋਕ ਆ, ਉਹ ਹਰੀਕੇ ਪੱਤਣ ਹੀ ਜਾਂਦੇ ਆ।
ਹੂੰ।
ਤੇ ਉਦੋਂ ਗਾਂਹ ਵੀ ਬਹੁਤ ਥਾਈਂ ਪਾਣੀ ਆਇਆ ਵਾ।
ਉਹ ਗੁਰਦਾਸਪੁਰ ਵੱਲ ਵੱਧ ਆ ਹਨਾ।
ਹਾਂ, ਗੁਰਦਾਸਪੁਰ ਪਰਲੀ ਪਾਣੀ ਜ਼ਿਆਦੇ ਆ। ਤੇ ਉੱਥੇ ਜਾ ਕੇ ਦੇਖੋ ਪਹਿਲਾਂ ਹਾਲਾਤ, ਜਿਹੜੇ ਪਿੰਡ ਡੁੱਬੇ ਵੇ ਆ ਉੱਥੇ ਜ਼ਿਆਦੇ ਲੋੜ ਆ, ਉੱਥੇ ਲੈ ਕੇ ਜਾਣ ਜਿਹੜੇ ਵੀ ਭੈਣ ਭਾਈਆਂ ਨੇ ਰਾਸ਼ਨ ਲੈ ਕੇ ਜਾਣਾ। ਧੰਨਵਾਦ।
ਬਾਕੀ ਬਾਈ ਦੀ ਸੇ ਮਾੜਾ ਦਾ ਹੈ ਦੱਸੀ ਬਾਈ ਸਤਨਾਮ।
ਬਾਈ ਅਸੀਂ ਪਿੰਡ ਵੱਲੋਂ ਅ, ਬੇਨਤੀ ਕਰਦੇ ਹਾਂ ਵੀ ਸਾ ਵੀ ਸਾਰੇ ਜਾਣੇ ਪਿੰਡ ਸਾਡਾ ਸਾਥ ਦਿਓ, ਠੀਕ ਆ। ਤੇ ਅਸੀਂ ਆਪ ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕੋਈ ਤੁਰਨਾ, ਤੁਸੀਂ ਸਾਰੇ ਜਾਣੇ ਸਾਡੇ ਨਾਲ ਤੁਰੋ, ਪਿੰਡ ਵਾਸੀ ਜਿੰਨੇ ਵੀ ਆ। ਅਸੀਂ ਤੜਕੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਮੂਹਰੇ, ਠੀਕ ਆ, ਟਰਾਲੀ ਲੈ ਕੇ ਪਹੁੰਚ ਜਾਣਾ, ਅਸੀਂ ਉੱਥੋਂ ਹੀ ਪਿੰਡ ਦੇ ਵਿੱਚ ਵੜਾਂਗੇ, ਠੀਕ ਆ। ਵੀ ਜਿੰਨਾ ਵੀ ਰਾਸ਼ਨ ਜਿਹਨੇ ਵੀ ਕੁਛ ਵੀ ਦੇਣਾ ਹੈ, ਠੀਕ ਆ, ਆਪਣਾ ਦੀ ਦਸ ਰੁਪਈਏ ਹੀ ਦੇਣੇ ਆ, ਠੀਕ ਆ, ਉਹ ਜ਼ਰੂਰ ਹੈਲਪ ਕਰਿਓ, ਠੀਕ ਆ, ਵੀ ਆਪਾਂ ਉਹਨਾਂ ਅ, ਵਿਚਾਰੇ ਆਪਣੇ ਲੋਕਾਂ ਦੀ ਮਦਦ ਕਰ ਸਕੀਏ, ਠੀਕ ਆ। ਤੇ ਬਾਕੀ ਇੰਨਾ ਹੀ ਧੰਨਵਾਦ ਆ ਬਾਈ, ਤੇ ਪੈ- ਵੀ ਆਪਾਂ ਸਾਰੇ ਰਲ ਮਿਲ ਕੇ ਸੇਵਾ ਕਰੀਏ ਬਾਈ।
ਬਾਕੀ ਵੀਰੇ ਅਨਾਉਂਸਮੈਂਟ ਕਰਾ ਦਾਂਗੇ ਸਵੇਰੇ ਬਾਬੇ ਛੇਮ ਪਾਤਸ਼ਾਹ ਦੇ ਵੀ, ਇੱਥੇ ਗੰਗਾ ਤੇ ਵੀ, ਹਨਾ ਬਾਈ?
ਹਾਂ, ਜਿੰਨੇ ਵੀ ਗੁਰੂ ਘਰ ਆ।
ਵਿਸ਼ਵਕਰਮਾ ਬਾਈ ਮੰਦਿਰ ਤੇ ਜਾਂ ਉਧਰ ਅੰਦਰ ਬਾਰਾਂ ਸੌ ਦੇ ਤੇ ਵੀਰੇ ਉੱਥੇ ਇਕੱਠੇ ਜ਼ਰੂਰ ਹੋਏ ਹੋਣ।
ਜਿਹੜੇ ਭੈਣ ਭਾਈ ਜਿਹੜੇ ਭੈਣ ਭਾਈ ਵਿਹਲੇ ਆ, ਉਹ ਜ਼ਰੂਰ ਇਹਨਾਂ ਬਾਈਆਂ ਦੇ ਨਾਲ ਲੱਗਿਓ ਤੇ ਰਾਸ਼ਨ ਇਕੱਠਾ ਕਰਾਇਓ।
ਹਾਂਜੀ, ਚਲੋ ਜੀ,
ਧੰਨਵਾਦ।
ਧੰਨਵਾਦ।